ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ? ਮੈਂ ਤੁਹਾਡਾ ਆਪਣਾ ਪ੍ਰਿਤਪਾਲ, ਪਾਲ ਗਿੱਲ ਵਲੌਗਸ ਤੇ ਤੁਹਾਡਾ ਸਵਾਗਤ ਹੈ। ਤੇ ਅੱਜ ਸਵੇਰ ਸਵੇਰ ਰੈਡੀ ਹੋ ਕੇ ਤੇ ਚੱਲੇ ਆ ਜੀ, ਮੇਲਾ ਆ ਸਾਡੇ ਲਾਗੇ ਪਿੰਡ ਜੱਟੇ, ਬਾਬਾ ਸਿੱਧ ਸਰਸਾਈ ਜੀ ਦੇ ਮੇਲਾ ਹੁੰਦਾ, ਇਤਿਹਾਸਕ ਗੁਰਦੁਆਰਾ ਆ। ਤੇ ਗੁਰਦੁਆਰੇ ਦੇ ਵੀ ਚਲੋ ਤੁਹਾਨੂੰ ਦਰਸ਼ਨ ਕਰਾਵਾਂਗੇ। ਪਹਿਲਾਂ ਤਿਆਰੀਆਂ ਖਿੱਚੀਆਂ ਵਾ ਮੈਡਮਾਂ ਨੇ ਦੋਵਾਂ ਨੇ, ਘਰੋਂ ਹੀ ਪੇਟ ਪੂਜਾ ਚੱਲ ਰਹੀ ਆ। ਅਸੀਸ, ਘਰੋਂ ਦਹੀਂ ਖਾ ਕੇ ਚੱਲਿਆ ਤੂੰ?
ਖਾ ਕੇ ਜਾਣਾ ਹੁੰਦਾ ਆ।
ਤੁਹਾਡਾ ਪੇਪਰ ਹੈ ਅੱਜ, ਤੁਸੀਂ ਦਹੀਂ ਖਾ ਕੇ ਚੱਲੇ ਜੇ। ਐ ਕਿੱਡੀ ਸੋਹਣੀ ਲੱਗਣ ਡਈ ਵੇ, ਹੈਂ।
ਸੂਟ ਪਾਇਆ ਕਿ ਮੈਂ ਸੂਟ ਪਾ ਕੇ ਚੱਲਿਆ ਬਾਬਾ ਜੀ ਦੇ। ਸੂਟ ਪਾ ਕੇ ਚੱਲਿਆ ਕਿ ਬਾਬਾ ਜੀ ਦੇ।
ਹਾਂ, ਭੁੱਖਾਂ ਗੱਗੀਆਂ ਪੂਰੀਆਂ। ਦਾਦੀ ਕੀ ਕਰੀ ਜਾਂਦੀ ਹੁਣ?
ਮੌਸਮ ਕਿੱਦਾਂ ਆ?
ਦਾਦੀ ਜੀ ਆ ਜਾਓ। ਮੌਸਮ ਵਧੀਆ ਵਾ, ਠੀਕ ਆ, ਪਰ ਹੁਣ ਧੁੱਪ ਲੱਗ ਗਈ। ਪਹਿਲਾਂ ਮੀਂਹ ਜਿਹਾ ਪੈਂਦਾ, ਹੁਣ ਧੁੱਪ ਲੱਗ ਗਈ ਹੈ। ਇਹ ਤੇ ਹੁਣ ਇਹ ਮੇਲੇ ਜਾ ਕੇ ਪਤਾ ਲੱਗੂਗਾ ਹੁਣ ਵੀ ਕੀ ਭਾਅ ਤੁਲਦੀ ਆ।
ਕੇ ਨਹੀਂ ਤਿਆਰ ਹੋਏ ਆ। ਮੀਂਹ ਵੇਖ ਕੇ ਤੇ ਮੈਂ ਕਿਹਾ ਅਸੀਂ ਤਿਆਰ ਹੋਏ।
ਮੈਨੂੰ ਲੱਗਦਾ ਉਹ ਗੱਡੀਆਂ ਵੀ ਨਾ ਪਿੱਛੇ ਲਵਾ ਦਿੰਦੇ ਆ।
ਆਹ ਫਿਰ ਜਦੋਂ ਜ਼ਿਆਦਾ ਸੰਗਤ ਫਿਰ ਲਵਾਉਣੀ ਆ।
ਹਾਂ, ਉਹ ਗੱਡੀਆਂ ਵੀ ਪਿੱਛੇ ਲਵਾ ਦਿੰਦੇ ਆ ਤੇ ਤੁਰ ਕੇ ਜਾਣਾ ਪੈਂਦਾ ਥੋੜ੍ਹਾ ਜਿਹਾ ਕਿਲੋਮੀਟਰ। ਕੀ ਬਣਾਵਾਂ? ਅੱਛਾ, ਅੱਛਾ। ਤੇ ਬਾਕੀ ਚਲੋ ਕੋਈ ਨਹੀਂ, ਉੱਥੇ ਜਾ ਕੇ
ਬਸ ਅਸੀਸ।
ਦੇਖਦੇ ਆ ਕੀ ਗਾੜੀ ਦਾ ਪ੍ਰੋਸੀਜਰ ਹੈ।
ਇੱਧਰ ਇੱਧਰ ਲਿਆਓ, ਚਲੋ ਆਏ। ਚਲੋ ਅਸੀਸ।
ਚਲੋ, ਅਸੀਸ ਨੂੰ ਮਿਲੋ ਤੁਸੀਂ। ਅਸੀਸ ਜੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ। ਜਿੱਦਾਂ ਕਰਦਾ ਹੁੰਦਾ ਉਹ ਕਰਕੇ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਕਿੰਨੀਆਂ ਵਧੀਆ ਸਮਾਈਲਾਂ ਦਿੰਦਾ ਹੀ ਨਹੀਂ, ਕਿਊਟ ਜਿਹਾ।
ਆ ਇੱਥੇ ਖੜੇ ਹੋ ਕੇ ਖਾਓ, ਮੇਰਾ ਸ਼ੂਟ ਵੇਖੋ ਕਿੰਨਾ ਸੋਹਣਾ ਸ਼ੂਟ ਪਾਇਆ ਮੈਂ।
ਵਾਓ।
ਬਾਬਾ ਜੀ ਤੇ ਸੂਟ ਪਾ ਕੇ ਚੱਲਿਆ ਸੀ।
ਕਿੰਨਾ ਸੋਹਣਾ ਸੂਟ ਹੈ।
ਐ ਸਲਵਾਰ ਵੇਖੋ ਕੀ ਕਰਦੀ।
ਲਓ ਜੀ, ਆ ਗਏ ਮੈਡਮ ਹੁਣੀ।
ਆਉਣੀ ਨਹੀਂ ਡਏ ਮੰਮੀ, ਪਤਾ ਨਹੀਂ ਕੀ ਕਰੀ ਜਾਂਦੇ।
ਕਿੱਥੇ ਰਹਿ ਗਏ ਆ?
ਪਤਾ ਨਹੀਂ, ਮੈਂ ਕਹਿਣ ਦੀ ਤੇ ਜਾ ਅਸੀਸ ਲਈ ਪਾਣੀ ਲਿਆਈ ਨਹੀਂ ਹਨਾ ਸੱਚ।
ਪਾਣੀ ਉੱਥੇ ਛਬੀਲ ਲੱਗੀ ਹੋਣੀ ਆ ਵਾਧੂ, ਪਾਣੀ ਦਾ ਤਾਂ ਕੋਈ ਚੱਕਰ ਹੀ ਨਹੀਂ ਉੱਥੇ।
ਪੀ ਲੈਣਾ ਇਹਨੇ।
ਹਾਂ, ਪਾਣੀ ਦਾ ਤਾਂ ਨਹੀਂ ਕੋਈ ਚੱਕਰ। ਕਿੱਥੇ ਰਹਿ ਗਏ ਆ?
ਆਏ ਬੜਾ ਦਿਨ ਲੱਗ ਗਿਆ ਜੀ, ਜਦੋਂ ਲੱਗੇ ਆ ਸਵੇਰੇ ਵੇਖ ਕੇ ਬੱਦਲ ਹੀ ਤਿਆਰ ਹੋਏ ਕਿ ਮੌਸਮ ਬੜਾ ਸੋਹਣਾ, ਚੱਲ ਜਾਂਦੇ ਤੇ ਹੁਣ ਗਰਮੀ ਬਹੁਤ ਲੱਗ ਰਹੀ। ਚਲੋ ਕੋਈ ਨਹੀਂ, ਮੱਥਾ ਟੇਕ ਕੇ 10 ਮਿੰਟ ਦਰਸ਼ਨ ਕਰਕੇ ਤੇ ਆ ਜਾਂਗੇ।
ਹਾਂ।
ਪਰ ਜ਼ਿਆਦਾ ਚਿਰ ਨਾ ਬਵਾਂਗੇ। ਆਇਆ, ਗਰਮੀ ਨਹੀਂ ਲੱਗਣ ਡਈ ਤੁਹਾਨੂੰ, ਠੰਡ ਲੱਗਣ ਡਈ?
ਅਸੀਸ ਆ ਗਿਆ, ਅਸੀਸ।
ਅਸੀਸ ਆ ਜਾ। ਆ ਜਾਓ ਸੋਹਣੇ, ਆ ਜਾਓ। ਆ ਜਾਓ, ਆ ਜਾਓ।
ਜਾਓ ਜੀ, ਜਾਓ ਜੀ। ਮੇਰਾ ਰੁਮਾਲ ਤੇ ਦੇ ਦਿਓ।
ਅਸੀਸ ਆ ਗਿਆ। ਅਸੀਸ ਕਿੱਥੇ ਚੱਲਿਆ ਆ?
ਅਸੀਸ ਬੜਾ ਰੋਈ, ਕਹਿੰਦੀ ਦਾਦੂ ਨੇ ਨਹੀਂ ਚੁੱਕਿਆ, ਫੇਰ ਪਾਪਾ ਨੇ ਚੁੱਕਿਆ, ਫੇਰ ਚੁੱਪ ਕੀਤੀ ਤੇ ਫੇਰ ਆਈ। ਪਾਪਾ ਕੰਮ ਕਰਨ ਡੇ ਸੀ।
ਆ ਗਏ ਸ਼ਾਹ ਜੀ?
ਹਾਂਜੀ, ਆ ਗਏ ਜੀ, ਆ ਗਏ ਜੀ।
ਕੀ ਵਾਰਤਾਲਾਪ ਹੁੰਦੀ ਜੀ?
ਦੱਸ ਦਿੰਨੀ ਆ ਕੀ ਹੋਣ ਡਈ।
ਤੁਹਾਨੂੰ ਪਤਾ ਜਿਹੜੀ ਹੁੰਦੀ ਚੱਲੇ ਸੋਹਣੇ, ਕਿੱਥੇ ਚੱਲੇ ਆ?
ਫਿਰ ਸਾਰਿਆਂ ਨੂੰ ਨਾ ਦੱਸਣੀ ਪੈਂਦੀ ਕਈ।
ਬਾਬਾ ਜੀ ਤੇ ਚੱਲੇ ਆ ਸੋਹਣੇ।
ਬਹਿ ਲੈਣ ਦੇ, ਬਹਿ ਲੈਣ ਦੇ, ਬਹਿ ਲੈਣ ਦੇ, ਖਲੋ ਜਾ, ਲੰਘਣੀ ਨਹੀਂ ਉਹ ਗੱਡੀ।
ਉਹ ਲੰਘ ਜਾਣੀ, ਵਾਧੂ ਰਾਹ ਗੱਡੀ ਦਾ।
ਓਏ ਸੋਹਣਿਓ, ਅਜੇ ਨੁੰਨੀ ਵੀ ਲੈਣੀ ਮੇਰੇ ਪੁੱਤ ਨੇ, ਨੁੰਨੀ, ਨਿੱਕੀ ਜਿਹੀ ਨੁੰਨੀ ਲਿਆਂਦੀ ਨਾ, ਲੈਣੀ ਆ। ਹਨਾ ਅਸੀਸ? ਨੁੰਨੀ ਲੈਣੀ, ਬਾਬਾ ਜੀ ਤੇ ਮੱਥਾ ਟੇਕਣਾ, ਵਾਹਿਗੁਰੂ ਕਰਨਾ ਆ। ਗੱਡੀ 'ਚ ਬਹਿ ਕੇ ਤੇ ਐਂ ਲੱਗਦਾ ਜਿੱਦਾਂ ਗਰਮੀ ਹੈਗੀ ਨਹੀਂ ਬਾਹਰ।
ਆਹੋ।
ਤੇ ਪਰ ਇਹ ਤੇ ਬਾਹਰ ਜਾ ਕੇ ਪਤਾ ਲੱਗੂ ਕੀ ਬਣਦਾ।
ਚੱਲ ਵੇਖੀ ਚੱਲ, ਕੋਈ ਨੀ।
ਚਲੋ ਕੋਈ
ਉਂਝ ਵੀ ਤੇ ਆਪਾਂ ਸਾਰੇ ਕਿਤੇ ਗਰਮੀ 'ਚ ਰਹਿੰਦੇ।
ਆਹੋ, ਇਹ ਤੇ ਗੱਲ ਹੈਗੀ ਜੇ।
ਇਹ ਤੇ ਮੈਂ ਕੱਲ੍ਹ ਹੀ ਆਖਣ ਡਈ ਲੈ ਰਾਣੀ ਕੋਠੀ ਪਾਉਣ ਡਈ।
ਝੂਠ ਮਾਰਦਾ। ਸਾਡਾ ਪੱਖਾ ਲਾ ਕੇ ਜਾਣਾ ਸੀ।
ਨਾ ਲਾ ਕੇ ਉਹ ਲਾ ਲੈਂਦਾ ਉਹ। ਚੱਲ ਠੀਕ ਆ, ਬਹੁਤ ਵਧੀਆ।
ਮੈਂ
ਆਹ ਵਾਲੀ ਜਿਹੜਾ ਝੋਨਾ ਕੇਰਿਆ ਉਹ।
ਉਹ ਕਿਹੜਾ ਕੇਰਿਆ? ਇੱਥੇ ਕੇਰਿਆ?
ਕੇਰਿਆ ਉਹ ਪਰਲੇ ਬੰਨੇ, ਉਹ ਵੱਖਰਾ ਦਿਖਣ ਡਿਆ।
ਹੋਇਆ ਈ।
ਆਉਂਦਿਆਂ ਵੇਖਾਂਗੇ।
ਆਵੇ ਆਵੇ, ਕੇਰਿਆ ਝੋਨਾ ਆਵੇ।
ਸੋਹਣਾ ਨਿਕਲਿਆ ਇਹ, ਕਿੱਡਾ ਸੋਹਣਾ ਨਿਕਲਿਆ ਨਾ।
ਨਾ ਨਾ, ਐਂ ਲਾਈਨ ਸਿਰ ਜਿਵੇਂ ਨਾ, ਐਂ ਜਿਵੇਂ ਕੁੜਿਆ ਚੁਣ ਚੁਣ ਕੇ ਚੀਜ਼ ਨਹੀਂ ਲਾਈ ਦੀ ਹੁੰਦੀ।
ਆਹੋ, ਝੋਨੇ ਦੀਆਂ ਉਹ ਪੂਰਾਂ ਜਿਹੀਆਂ ਦੇ ਨਾਲ, ਕਣਕ ਵਾਲੀਆਂ ਦੇ ਨਾਲ ਕੇਰਿਆ ਨਾ।
ਸੋਹਣਾ ਬਣਿਆ। ਅਸੀਸ ਆ ਗਏ ਆਪਾਂ ਬਾਬਾ ਜੀ ਤੇ। ਮੈਂ ਤੇ ਅਸੀਸ ਪਹਿਲੀ ਵਾਰੀ ਆਏ। ਹਨਾ ਅਸੀਸ?
ਇੱਧਰ ਤਾਰ ਦੇ ਗੱਡੀ।
ਅਸੀਂ ਪਹਿਲੀ ਵਾਰ ਆਏ। ਕਿੰਨੇ ਝੂਲੇ ਲੱਗੇ ਸੀ ਵੇਖੋ, ਬਹੁਤ ਹੀ ਸਾਰੇ ਝੂਲੇ।
ਉੱਥੇ ਕਿਤੇ ਲਾਓ, ਜਿੱਥੇ ਕਿਤੇ ਲੱਗਣ ਦੇ।
ਲੱਕੜਾਂ ਲੁੱਕੜਾਂ ਬੜੀਆਂ ਹੋਇਆ।
ਹਾਏ ਸੋਹਣਿਓ, ਅਸੀਸ ਨੇ ਸਿਰ ਤੇ ਚੁੰਨੀ ਲੈ ਲਈ ਆ।
ਮੇਲੇ ਆਇਆ ਸੋਹਣਾ ਮੇਲੇ ਆਇਆ। ਕਿਹੜੇ ਮੇਲੇ ਆਇਆ?
ਵਾਹਿਗੁਰੂ।
ਬਾਬਾ ਜੀ ਦੇ ਆਇਆ, ਬਾਬਾ ਜੀ ਦੇ ਆਇਆ।
ਅਸੀਂ ਚੱਲੇ ਪ੍ਰਸ਼ਾਦਾ ਛਕਣ। ਚਲੋ ਅੰਮਾ। ਬਹੁਤ ਗਰਮੀ, ਬਹੁਤ ਜ਼ਿਆਦਾ। ਅਸੀਂ ਜੁੱਤੀ ਵੀ ਗੱਡੀ ਚ ਲਾਤੀ ਨਾ, ਪੈਰ ਹੀ ਸੜ ਗਏ, ਗਰਮੀ ਬੜੀ।
ਮੈਡਮ ਜੀ ਬੈਠੇ ਆ, ਮੈਡਮ ਜੀ ਬੈਠੇ ਆ। ਤੁਸੀਂ ਪ੍ਰਸ਼ਾਦਾ ਛਕ ਲਿਆ ਸੀ? ਐਵੇਂ ਕਹੀ ਜਾਂਦੇ ਆ? ਛਕਿਆ ਸੀ?
ਹਾਂ।
ਝੂਠ ਮਾਰਦੇ ਮੰਮੀ ਕਹਿੰਦੇ।
ਚਲੋ ਆ ਗਏ ਆ ਘਰੇ ਮੇਲੇ ਤੋਂ ਤੇ ਦਾਦੀ ਚੱਲੇ ਆ ਹੁਣ ਘਰ ਨੂੰ, ਚਾਹ ਪਾਣੀ ਪਿਆਉਣਗੇ ਬੰਦਿਆਂ ਨੂੰ।
ਚੱਪਲ ਅੰਮਾ ਕੱਢ ਲੈਣੀ, ਕੱਢ ਲਈਏ।
ਚਲੋ ਆਪਦੇ ਘਰ ਵਾਲੇ ਨੂੰ ਜਲੇਬ ਖਵਾ ਜਿਹੜੇ ਲਿਆਂਦੇ ਆ। ਹਾਂ, ਮੂੰਹ ਮਿੱਠਾ ਕਰਾ।
ਨਹੀਂ, ਤੁਸੀਂ ਚੱਪਲ ਕਿੱਥੇ ਹੈ ਤੁਹਾਡੀ?
ਚੱਪਲ ਤੁਹਾਡੀ ਕਿੱਥੇ ਆ?
ਅੱਗੇ।
ਅੱਗੇ ਆ।
ਅੱਛਾ, ਕੱਢ ਦਿੰਦੀ ਆ, ਪਾ ਲਓ।
ਕੱਢ ਲਓ ਚੱਪਲ, ਆ ਜਾਓ। ਹਾਂ, ਬਾਰੀ ਮਾਰ ਦੋ ਨਾ। ਹੁਣ ਅਸੀਂ ਚੱਲੇ ਆ ਜੀ ਤਰਨ ਤਾਰਨ, ਥੋੜਾ ਕੰਮ ਹੀ ਸਾਨੂੰ, ਕੰਮ ਕਰ ਆਈਏ ਤਰਨ ਤਾਰਨ ਸਾਹਿਬ।
ਤੁਸੀਂ ਕਿੱਥੇ ਚੱਲੇ? ਤੁਸੀਂ ਦਾਈ ਲੈ ਆਓ, ਤੁਸੀਂ ਦਾਈ ਲੈ ਆਓ,
ਚਲੇ ਅਸੀਂ ਦੀ ਦਵਾਈ ਲੈਣ।
ਅੱਛਾ, ਸੀਸ ਦੀ ਦਵਾਈ ਲੈਣੀ ਆ ਨਾਲੇ।
ਦਾਈ ਲੈ ਆਓ, ਲੈ ਆਓ, ਲੈ ਆਓ ਫਿਰ ਹੁਣ ਵੀਰ
ਨਹੀਂ ਪੁੱਤ, ਬਾਹਰ ਥੋੜੀ ਨਿਕਲਾਂਦੀ ਦਾਦੀ ਚੁੱਕੇ।
ਚਲੋ।
ਅੰਮਾ ਬੰਦ ਕਰਿਓ ਬਾਰੀ ਬਾਰੀ।
ਜੇਲੀ ਦੇ।
ਨਿਕਲ ਗਈ ਜੇ?
ਨਹੀਂ ਯਾਰ, ਇਹ ਪਤਾ ਨੀ ਕਿਹੜੇ ਹਿਸਾਬ ਨਾਲ ਫਸ ਗਈ ਵਿੱਚੋਂ ਦੀ, ਕਿਹੜੇ ਹਿਸਾਬ ਨਾਲ ਚਲ ਗਈ ਐ।
ਪਤਾ ਨਹੀਂ, ਮੈਂ ਤੇ ਜਿੱਪ ਮਾਰ ਕੇ ਵੀ ਵੇਖ ਲਈ ਆ ਤੇ ਜਿੱਪ ਖੋਲ ਕੇ ਵੀ।
ਸਮਝ ਲੱਗਦੀ। ਚਲ ਘਰੇ ਜਾ ਕੇ ਵੇਖ ਲਾਂਗੇ। ਹੁਣ ਸੀਸ ਦੀ ਦਵਾਈ ਲੈਣ ਆਏ ਆ ਆਪਾਂ, ਦਵਾਈ ਲੈ ਲਈਏ।
ਚਲੋ, ਅਸੀਸ ਨੇ ਰੋਣ ਲੱਗ ਜਾਣਾ।
ਡਾਕਟਰ ਗੈਵਿਸ਼, ਡਾਕਟਰ ਗੈਵਿਸ਼।
ਅਸੀਸ ਸਾਡੇ ਨੇ ਰੋਣ ਲੱਗ ਜਾਣਾ ਡਾਕਟਰ ਨੂੰ ਵੇਖਦਿਆਂ ਹੀ ਕਿ ਕਿੱਥੇ।
ਇਹਨੂੰ ਬੜੀ ਪਛਾਣ ਹੀ ਇੱਥੋਂ ਦੀ, ਇਹਨੂੰ ਇਹ ਵੇਂਦਿਆਂ ਸਾਰ ਵੇਖ ਗੱਡੀ ਉਤਾਰਿਆ ਨਾ, ਇਹਨੇ ਰੋਣ ਡਿਆ ਬਣਾ ਵੀ ਮੈਨੂੰ ਇਹਨਾਂ ਨੇ ਫੇਰ ਟੀਕਾ ਲਾਉਣਾ। ਅਜੇ ਨਿੱਕੀ ਜਿਹੀ ਹੈਗੀ, ਇਹਨੇ ਸਾਰਾ ਪਤਾ ਹੀ।
ਨਹੀਂ ਪੁੱਤ, ਚਲੋ ਚਲੋ ਸੋਹਣੇ, ਚਲੋ।
ਬਾਏ ਕਰ ਦੋ ਗੱਡੀ ਵੱਲ। ਟਾਟਾ ਕੀ ਆਉਂਦੇ ਆ, ਦਵਾਈ ਲੈ ਕੇ ਆਉਂਦੇ ਆ। ਬੋਲੋ ਤੇਰੇ ਬੋਡੀ ਪ੍ਰੋ ਰੱਖਿਆ।
ਵਿਖਾਇਓ ਇੱਧਰ ਨੂੰ, ਇਹਦਾ ਫੇਸ ਤੇ ਵਿਖਾਇਓ। ਅਸੀਸ ਕਿੱਥੇ ਆਇਆ?
ਆਵੇ ਆਵੇ ਰੋਣ ਵਾਲੇ
ਆਏ ਹਾਏ ਹਾਏ, ਹੁਣ ਖੁਸ਼ ਜੇ? ਡਾਕਟਰ ਕੋਲ ਜਾਂਦੇ ਰੋਣ ਲੱਗ ਜਾਂਦੀ।
ਡਾਕਟਰ ਨੂੰ ਵੇਂਦਿਆਂ ਸਾਰ ਹੀ ਨਾ ਐ ਬਾਗਾ ਡੱਟ ਲੈਂਦੀ ਆ, ਜ਼ਬਾਨਾਂ ਬਾਹਰ ਕੱਢੀ ਜਾਂਦੀ ਆ।
ਕਿੰਨੀ ਪਛਾਣ ਹੈ। ਪਤਾ ਨੀ ਮੈਨੂੰ ਕਿਉਂ ਇੰਨਾ ਡਰ ਲੱਗਦਾ ਡਾਕਟਰ ਤੋਂ। ਅਜੇ ਤਾਂ ਕਦੀ ਨੂੰ ਇੰਜੈਕਸ਼ਨ ਵੀ ਨਹੀਂ ਲੱਗਾ ਡਾਕਟਰ ਕੋਲ, ਤਾਂ ਵੀ ਇੰਨਾ ਡਰਦੀ।
ਕਮ ਬੱਕਮ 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 ਬੱਕਮ।
ਇਹ ਬਹੁਤ ਸ਼ੈਤਾਨ ਹੋ ਗਿਆ ਜੀ, ਇੰਨੀਆਂ ਸ਼ੈਤਾਨੀਆਂ ਕਰਦਾ ਜੇ ਅਸੀਸ। ਅਸੀਸ ਬਹੁਤ ਸ਼ੈਤਾਨ ਹੋਇਆ ਹਨਾ? ਅਸੀਸ ਸ਼ੈਤਾਨੀਆਂ ਕਰਦਾ ਨਾ ਬਹੁਤ। ਕਿਵੇਂ ਕਰਦੇ ਹੋ ਸੁਣਿਓ, ਦੱਸ ਦੋ। ਆਕਮ ਬਾਕਮ ਨਹੀਂ ਕੀਤਾ।
Mixing, mixing in the house.
ਉਹ ਗੱਭਰੂ ਨਾ ਬੋਲੇ, ਗੱਲਾਂ ਗੰਨ ਨਾਲ ਕਰਦਾ ਨੀ, ਰੂਪ ਤੇਰਾ ਟੱਕਰਾ ਜਾਂ ਚੰਨ ਨਾਲ ਕਰਦਾ। ਦੁਬਈ ਵਾਲੇ ਸੋਨੇ ਦਾ ਤੂੰ ਸਿੱਕਾ ਬਣੀ ਪਈ ਐ।
ਕੌਣ ਆਇਆ? ਪਤਾ ਦੁਕਾਨ ਤੇ ਆਏ ਕੋਈ ਹੈ ਨਾ। ਚਲੋ, ਅਸੀਸ ਆ ਗਿਆ ਘਰੇ। ਚਲੋ, ਕਿੰਨਾ ਅੱਗੇ ਹੋ ਕੇ ਵੇਖਦੇ ਆ। ਗਰਮੀ ਬੜੀ ਬਾਹਰ। ਪਾਪਾ ਜੀ ਬਾਏ, ਅਸੀਂ ਨਹੀਂ ਆਉਣਾ, ਬਾਏ
ਆਈਏ।
ਪਾਪਾ ਬਾਏ। ਬਾਹਰ ਗਰਮੀ ਬੜੀ ਪਾਪਾ ਜੀ, ਲੈ ਜਾਓ ਇਹਨੂੰ ਦੋ ਬੰਦਾ ਉੱਥੇ।
ਆਓ ਜੀ ਸ਼ਾਹ ਜੀ, ਆ ਜਾਓ। ਆਈ ਲੱਭ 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 ਕਰੀ ਬੁਲੀ ਆਈ ਆਈ ਗੁਲੇ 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 ਗੁਲੇ। ਅਸੀਸ, ਕੀ ਬਣਿਆ ਏ? ਕੀ ਖਾਂਦੇ ਆ? ਆਏ ਕਿੰਨੇ ਹੱਥ ਕਾਲੇ ਕੀਤੇ ਕਾਇਆ ਕਿੱਲਾਂ ਨਾ। ਦਲਜੀਤ, ਇੱਧਰ ਵੇਖੋ ਕੀ ਬਣਦਿਆ ਜੇ।
ਦਲਜੀਤ, ਆ ਵੇਖੋ ਲਾਡ ਦੀ ਹਲੇ ਕੀ ਬਣਾਇਆ।
ਓਏ ਅਸੀਸ।
ਹਾਏ।
ਪੁੱਤ ਤੇਰੇ ਵਾਲਾ ਕੀ ਕੀਤਾ ਆ?
ਇਹ ਕਿੱਲਾਂ ਨਾਲ ਹੱਥ।
ਹੱਥ ਕਾਲੇ, ਮੂੰਹ ਕਾਲਾ।
ਸੀਸੇ ਕਾਹਤੋਂ ਕੀਤਾ ਵਾ? ਇਹ ਹੁਣ ਨਖੇਰਨੇ ਪੈਣੇ ਜਾ ਕੇ। ਚਲੋ ਜੀ, ਕੁਰਸੀਆਂ ਪਲਟਾ ਤੀਆਂ ਸੋਹਣਿਆਂ ਨੇ।
ਡਾਕਟਰ ਕੋਲ ਜਾ ਕੇ ਤਾਂ ਇੰਨਾ ਰੋਣ ਆਉਣ ਡਿਆ ਸੀ, ਹੈਂ। ਘਰੇ ਆ ਕੇ ਕੋਈ ਪਰਵਾਹ ਨਹੀਂ, ਮੰਮਾ ਕਿੱਥੇ, ਪਾਪਾ ਕਿੱਥੇ।
ਘਰੇ ਨਹੀਂ ਕੋਈ ਟੈਨਸ਼ਨ ਸਾਨੂੰ, ਘਰੇ ਕੋਈ ਚੱਕਰ ਨਹੀਂ।
ਇੱਥੇ ਬਸ ਕਿੱਲ ਸੁੱਟੀ ਜਾਣੇ, ਚੁੱਕੀ ਜਾਣੇ ਆ। ਪੁੱਤ, ਇੱਧਰ ਨਾ ਕੁਛ ਮਰਵਾ ਨਾ ਲਿਓ ਸੋਹਣਿਓ। ਲੈ, ਸਾਰੀਆਂ ਚੀਜ਼ਾਂ ਨੂੰ ਵੇਖਣਾ ਹੱਥ ਲਾ ਲਾ ਕੇ। ਪੁੱਤ, ਵੱਜ ਜੂ ਪੈਰ 'ਚ ਸੋਹਣੇ। ਆ ਵੇਖਿਓ ਹੁਣ, ਲੈ, ਹੁਣ ਆ ਵੇਖੋ ਕੰਮ। ਚਲੋ ਜੀ, ਆ ਲਓ। ਤੁਹਾਡਾ ਕੰਮ ਲੱਗੀ ਜੇ ਵਧਾਉਣ।
ਗਰੀਸਾਂ ਵਾਲੇ ਡੱਬੇ ਚੁੱਕ ਚੁੱਕ ਲਾਉਂਦੇ ਹੀ ਆ।
ਕੱਲ ਵੀ ਮੈਂ ਲੈ ਕੇ ਆਈ ਨੀਚੇ ਤੇ ਇਹੋ ਜਿਹੀ ਸੀ ਬਸ। ਚਾਚੂ ਨੇ ਚੁੱਕ ਲੈਣੇ। ਚਲੋ ਆਓ ਚੱਲੀਏ।
ਚਲੋ ਜੀ, ਬਾਏ।
ਬਾਏ ਕਿ ਪਾਪਾ ਜੀ, ਬਾਏ।
ਬਾਏ ਅਸੀਸ। ਅਕਮ ਬਕਮ ਬਾਏ।
ਅਸੀਸ ਚੱਲਿਆ ਗੁਰਦੁਆਰਾ ਸਾਹਿਬ ਦਾਦੂ ਜੀ ਨਾਲ ਮੱਥਾ ਟੇਕਣ। ਉੱਥੇ ਪਿੰਡ ਅਸੀਂ ਜਾਂਦੇ ਰਹੇ ਨਾ ਰੋਜ਼ ਗੁਰਦੁਆਰਾ ਸਾਹਿਬ, ਤੇ ਉਹਨੂੰ ਹੁੰਦਾ ਕਿ ਮੈਨੂੰ ਫੇਰ ਲੈ ਕੇ ਆ ਗਏ ਜੇ ਵਾਹਿਗੁਰੂ ਕਰਕੇ। ਗਿਆ ਵਾਹਿਗੁਰੂ ਕਰ ਆਏ ਸੀ ਬਾਬਾ ਜੀ ਨੂੰ। ਓਏ ਸੋਹਣਿਓ, ਆਏ ਦਾਦੀ ਦਾ ਫੋਨ ਵੇਖ ਲਿਆ ਫੇਰ। ਇੱਧਰ ਮੇਰੀ ਗੱਲ ਸੁਣੋ, ਵਾਹਿਗੁਰੂ ਕੀਤਾ ਸੀ ਬਾਬਾ ਜੀ ਤੇ? ਹੋਏ ਨਹੀਂ ਕੀਤੇ। ਸੋਹਣਾ ਜਿਹਾ ਖੁਸ਼ ਹੀ ਹੋ ਜਾਂਦਾ ਬਾਬਾ ਜੀ ਤੇ ਜਾ ਕੇ ਮੇਰਾ ਪੁੱਤ। ਅਸੀਸ, ਵਾਹਿਗੁਰੂ ਕਰਕੇ ਆਏ ਬਾਬਾ ਜੀ ਨੂੰ। ਕਿੰਨੀਆਂ ਖੁਸ਼ੀਆਂ ਚੜ੍ਹੀਆਂ। ਆਏ ਓਏ, ਆਏ ਓਏ, ਆਏ ਓਏ। ਵਾਹਿਗੁਰੂ, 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 ਕੇ ਵਾਹਿਗੁਰੂ। ਵਾਹਿਗੁਰੂ ਜੀ।